ਅਵਾਰਾ ਕੁੱਤਿਆਂ ਨੇ ਇੱਕ ਪ੍ਰਵਾਸੀ ਔਰਤ ਨੂੰ ਨੋਚ-ਨੋਚ ਕੇ ਮੌਤ ਦੇ ਘਾਟ ਉਤਾਰ ਦਿੱਤਾ ਹੈ। ਪ੍ਰਵਾਸੀ ਔਰਤ ਖੇਤਾਂ 'ਚ ਪਸ਼ੂਆਂ ਲਈ ਚਾਰਾ ਲੈਣ ਗਈ ਸੀ ਤਾਂ ਖੁੰਖਾਰ ਕੁੱਤਿਆਂ ਨੇ ਉਸ ਤੇ ਹਮਲਾ ਕਰ ਦਿੱਤਾ ਅਤੇ ਉਸ ਨੂੰ ਨੋਚ-ਨੋਚ ਕੇ ਮੌਤ ਦੇ ਘਾਟ ਉਤਾਰ ਦਿੱਤਾ। ਤਸਵੀਰਾਂ ਇੰਨੀਆਂ ਭਿਆਨਕ ਨੇ ਕਿ ਟੀਵੀ ਉੱਤੇ ਦਿਖਾਉਣੀਆਂ ਸੰਭਵ ਹੀ ਨਹੀਂ। ਕੁੱਤਿਆਂ ਨੇ ਔਰਤ ਦੀ ਗਰਦਨ ਦਾ ਪੂਰਾ ਮਾਸ ਖਾ ਲਿਆ ਅਤੇ ਉਸ ਦੇ ਮੂੰਹ ਤੋਂ ਵੀ ਕੰਕਾਲ ਕੱਢ ਦਿੱਤਾ, ਜਿਸ ਨੂੰ ਦੇਖ ਕੇ ਪਿੰਡ ਵਾਸੀਆਂ ਅਤੇ ਪਰਿਵਾਰ ਦੀ ਰੂਹ ਕੰਬ ਗਈ।
ਕੌਣ ਸੀ ਇਹ ਤੁਹਾਡੇ?
ਮੇਰੀ ਨਨਾਣ ਸੀਗਾ ਭਾਜੀ।
ਦਰਅਸਲ ਇਹ ਪੂਰਾ ਮਾਮਲਾ ਹੈ ਕਪੂਰਥਲਾ ਦੇ ਪਿੰਡ ਪੱਸਣ ਕਦੀਮ ਦਾ, ਜਿੱਥੇ ਅਵਾਰਾ ਕੁੱਤਿਆਂ ਵੱਲੋਂ ਇੱਕ ਪ੍ਰਵਾਸੀ ਔਰਤ ਨੂੰ ਨੋਚ-ਨੋਚ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਜਦੋਂ ਕਿ ਅਜਿਹੇ ਹੀ ਕੁੱਤਿਆਂ ਦਾ ਸ਼ਿਕਾਰ ਹੋਈ ਇੱਕ ਹੋਰ ਬਜ਼ੁਰਗ ਮਹਿਲਾ ਸਿਵਲ ਹਸਪਤਾਲ ਕਪੂਰਥਲਾ 'ਚ ਜ਼ੇਰੇ ਇਲਾਜ ਹੈ। ਪਿੰਡ ਵਾਸੀਆਂ ਮੁਤਾਬਕ ਮ੍ਰਿਤਕ ਰਾਮਪਰੀ ਦੇਵੀ ਪਤਨੀ ਕੇਵਲ ਠਾਕੁਰ ਜਦੋਂ ਪਸ਼ੂਆਂ ਲਈ ਖੇਤਾਂ 'ਚ ਚਾਰਾ ਲੈਣ ਗਈ ਤਾਂ ਖੁੰਖਾਰ ਕੁੱਤਿਆਂ ਨੇ ਉਸ ਤੇ ਹਮਲਾ ਕਰ ਦਿੱਤਾ ਅਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਹਾਂਜੀ ਵਧੀਆ, ਜਿਹੜੀ ਅੱਜ ਘਟਨਾ ਹੋਈ ਆ ਸਾਡੇ ਇੱਥੇ ਪਿੰਡ ਦੇ ਵਿੱਚ, ਇਹ ਵਿਚਾਰੇ ਮਜ਼ਦੂਰ ਲੋਕ ਬਿਹਾਰ ਤੋਂ ਆ ਕੇ ਰਹਿ ਰਹੇ ਆ, ਖੁਦ ਇੱਥੇ ਸਾਡੇ ਕੋਲ ਹੀ ਰਹਿ ਰਹੇ, ਅਸੀਂ ਸਾਡੀਆਂ ਪੈਲੀਆਂ ਦੇ ਵਿੱਚ ਰਹਿ ਰਹੇ ਆ। ਇਹਦਾ ਵਿਆਹ ਵੀ ਇਸ ਮੁੰਡੇ ਦਾ ਅਸੀਂ ਹੱਥੀਂ ਆਪਦੇ ਕੀਤਾ ਸੀ। ਇਸ ਟਾਈਮ ਦੇ ਤਿੰਨ ਬੱਚੇ ਆ, ਕੋਈ ਨੌਂ ਸਾਲ, ਕੋਈ ਛੇ ਸਾਲ, ਕੋਈ ਨੌਂ ਮਹੀਨੇ ਦਾ, ਇਦਾਂ ਕਰਕੇ। ਤੇ ਇਹ ਜਿਹੜੀ ਇੱਕ ਕੁੱਤਿਆਂ ਦੀ ਘਟਨਾ ਬਹੁਤ ਮਾੜੀ ਹੋਈ ਆ ਤੇ ਜੋ ਇਸ ਦੇ ਉੱਤੇ ਕਾਬੂ ਨਾ ਪਾਇਆ ਗਿਆ ਤੇ ਜਿਹੜਾ ਆਉਣ ਵਾਲਾ ਸਮਾਂ ਵਾ ਸਾਡੇ ਕਿਸਾਨਾਂ ਵਾਸਤੇ ਬਹੁਤ ਮਾੜਾ ਹੋ ਰਿਹਾ ਵਾ। ਤੇ ਜਿਹੜਾ ਸਾਡਾ ਬਾਹਰ ਨਿਕਲਣਾ, ਨਿਆਣੇ ਕੀ ਸਿਆਣੇ ਦਾ ਬਾਹਰ ਨਿਕਲਣਾ ਹੋ ਰਿਹਾ। ਇੱਕ ਔਰਤ ਨੂੰ ਵਿਚਾਰੀ ਨੂੰ ਪੱਠੇ ਲੈਣ ਗਈ ਗਾਂ ਵਾਸਤੇ, ਇਦਾਂ ਖਾਦਾ ਵਾ ਕਿ ਵੇਖਿਆ ਨਹੀਂ ਜਾਂਦਾ। ਇੱਥੇ ਇੰਨੇ ਦਸਾਂ ਪਿੰਡਾਂ ਦੇ ਪਿੰਡ ਸਾਰਾ ਇਕੱਠੇ ਹੋਏ ਹੋਏ ਆ, ਮਤਲਬ ਬਹੁਤ ਜ਼ਿਆਦਾ ਮਾਹੌਲ ਖਰਾਬ ਆ। ਜਿਹਦੀ ਜਿਹੜੀ ਸ਼ਕਲ ਆ ਉਹ ਵੇਖੀ ਨਹੀਂ ਜਾਂਦੀ ਵੇਖ ਕੇ।
ਕਿੰਨੀਆਂ ਮੌਤਾਂ ਹੋ ਗਈਆਂ?
ਇਹ ਜੀ ਚੌਥਾ ਕਾਂਡ ਹੋ ਗਿਆ ਜੀ, ਤਿੰਨ ਹੋ ਗਈਆਂ ਵਾ ਤੇ ਇੱਕ ਜਿਹੜੀ ਸੀਰੀਅਸ ਆ ਹਸਪੀਟਲ ਦੇ ਵਿੱਚ ਦਾਖਲ ਆ।
ਤੇ ਸਰਕਾਰ ਨੂੰ ਇਹਨਾਂ ਕੁੱਤਿਆਂ ਦੇ ਕਾਬੂ ਇਹੋ ਜਿਹਾ ਪਾਉਣਾ ਚਾਹੀਦਾ, ਜਿੱਦਾਂ ਬਾਹਰਲੇ ਮੁਲਕਾਂ 'ਚ ਲਾ ਲਓ, ਉੱਥੇ ਕੋਈ ਇਹੋ ਜਿਹਾ ਹੈ ਨਹੀਂ ਕੋਈ ਵੀ ਵੀ ਕੁੱਤਾ ਖਾ ਜਾਏ ਜਾਂ ਕੁਛ ਵੀ ਖਾ ਜਾਏ। ਇੱਥੇ ਤੇ ਬਾਕੀ ਤੇ ਡਰ ਹੈਗਾ ਜਿਹੜਾ ਕੁੱਤਿਆਂ ਵਾਲਾ ਇੱਕ ਨਵਾਂ ਬਹੁਤ ਸ਼ੌਹ ਪੈ ਗਿਆ ਸਾਡੇ ਮਨਾਂ ਦੇ ਵਿੱਚ, ਤੇ ਇਹਦਾ ਜਿਹੜਾ ਵਾ ਸਰਕਾਰ ਨੂੰ ਕੋਈ ਹੱਲ ਕੀਤਾ ਜਾਣਾ ਚਾਹੀਦਾ। ਜਿਹੜੇ ਮੌਤਾਂ ਹੋਈਆਂ ਵਾ, ਇਹਨਾਂ ਨੂੰ ਗਰੀਬ ਪਰਿਵਾਰਾਂ ਨੂੰ ਕੋਈ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ ਵਾ। ਇਹਨਾਂ ਦਾ ਹੋਰ ਕੋਈ ਸਹਾਰਾ ਨਹੀਂ, ਤੇ ਬੰਨ੍ਹ ਤੇ ਰਹਿ ਰਹੇ, ਝੋਪੜੀਆਂ ਪਾਈਆਂ ਵਿਚਾਰਿਆਂ ਨੇ, ਤੇ ਦਿਹਾੜੀ ਕਰਕੇ ਮਜ਼ਦੂਰ ਕਰਕੇ ਇਹਦਾ ਆਪਦੇ ਬੱਚੇ ਪਾਲਦੇ ਸੀ, ਤੇ ਇੱਕ ਗਾਂ ਰੱਖੀ ਹੋਈ ਬੱਚਿਆਂ ਨੂੰ ਦੁੱਧ ਪਿਆਉਣ ਵਾਸਤੇ। ਉਹ ਗਾਂ ਵਾਸਤੇ ਪੱਠੇ ਲੈਣ ਗਈ ਆ, ਘਰ ਵਾਲਾ ਦਿਹਾੜੀ ਤੇ ਗਿਆ ਹੈ। ਜਦੋਂ ਉਹਨੇ ਆ ਕੇ ਵੇਖਿਆ, ਬੱਚਿਆਂ ਨੂੰ ਪੁੱਛਿਆ ਤੇਰੀ ਮਾਂ ਕਿੱਥੇ ਆ? ਉਹਨੇ ਕਿਹਾ ਪਾਪਾ ਪੱਠੇ ਲੈਣ ਗਈ ਆ। ਜਦੋਂ ਉਹਨੇ ਵੇਖਿਆ ਵਾ, ਆਵਾਜ਼ ਮਾਰੀ, ਪੁਕਾਰਿਆ ਵਾ, ਗਾੜੀਓਂ ਕੁੱਤੇ ਦੀ ਆਵਾਜ਼ ਆਈ ਉਹਨੂੰ, ਤਾਂ ਉਹਨੇ ਉਦੋਂ ਕਿਹਾ ਵੀ ਇਹ ਕੰਮ ਹੋ ਗਿਆ ਵਾ। ਫਿਰ ਉਹਨੇ ਜਦੋਂ ਜਾ ਕੇ ਦੇਖਿਆ, ਕੁੱਤੇ ਖਾ ਰਹੇ ਸੀ ਉਹਨੂੰ, ਇੱਦਾਂ ਖਾ ਰਹੇ ਸੀ ਜਿੱਦਾਂ ਡੰਗਰ ਨੂੰ ਖਾਂਦੇ ਆ। ਤੇ ਫਿਰ ਇੱਥੋਂ ਨਾਲ ਲੈ ਕੇ ਜਾ ਕੇ ਉਹਨੇ ਭਜਾਇਆ ਵਾ, ਤੇ ਕੁੱਤੇ ਫਿਰ ਜੀਂਦੀ ਨੂੰ ਖਾਧਾ ਵਾ। ਇੱਕ ਥੱਬੀ ਪੱਠੇ ਚੱਕੇ, ਇਦਾਂ ਕੋਡੀ ਜਦੋਂ ਹੋਈ ਆ, ਕੁੱਤਿਆਂ ਨੇ ਉਹਨੂੰ ਨੱਪ ਲਿਆ ਵਾ, ਗਲੇ ਤੋਂ ਫੜ ਲਿਆ ਵਾ। ਪਹਿਲੋਂ ਗਲਾ ਖਾਧਾ ਵਾ, ਸਿਰ ਖਾਧਾ ਵਾ, ਥੱਲੇ ਪੱਟ ਇਦਾਂ ਖਾਧੇ ਹੋਏ ਆ ਵੀ ਇੰਨੀ ਬੇਰਹਿਮੀ ਨਾਲ ਵੀ ਇਹ ਕੋਈ ਕਹਿਣ ਵਾਲੀ ਗੱਲ ਹੀ ਨਹੀਂ ਹੈਗੀ। ਇੰਨਾ ਮਨ ਦੇ ਉਹ ਹੱਥੀਂ ਇਹਨੂੰ ਵਿਆਹਿਆ ਮੁੰਡੇ ਨੂੰ, ਹੱਥੀਂ ਸਾਡੇ ਇੱਥੇ ਬੰਨ੍ਹ ਤੇ ਰਹਿ ਰਿਹਾ ਬਾਰਾਂ ਚੌਦਾਂ ਸਾਲ ਤੋਂ। ਤੇ ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਆ ਵੀ ਇਹਦਾ ਕੁੱਤਿਆਂ ਦਾ ਕੋਈ ਸੁਧਾਰ ਕੀਤਾ ਜਾਵੇ, ਜਿੱਦਾਂ ਕੋਈ ਬਾਹਰਲੇ ਦੇਸ਼ਾਂ ਦੇ ਵਿੱਚ ਆ ਵੀ ਕੁੱਤਾ ਮਾਰਨਾ ਗੁਨਾਹ ਵਾ, ਜਿਹੜਾ ਹੁਣ ਨਜਾਇਜ਼ ਕੁੱਤਾ ਵਾ। ਔਰ ਕੁੱਤੇ ਫਾਲਤੂ ਨਹੀਂ ਹੈਗੇ, ਕੁੱਤੇ ਸਾਡੇ ਘਰਾਂ ਦੇ ਜਿਹੜੇ ਪਾਲ ਕੇ ਲੋਕਾਂ ਨੇ ਛੱਡੇ ਹੋਏ, ਇਹਦੇ ਵਿੱਚ ਦੋ ਤਿੰਨ ਕੁੱਤੇ ਉਹ ਆ, ਜਦੋਂ ਘਰ ਵਾਲੇ ਨੂੰ ਵੱਢਣ ਲੱਗਦਾ, ਮੁੜ ਕੇ ਘਰ ਵਾਲੇ ਰੱਸੀ ਖੋਲ ਦਿੰਦੇ, ਜਿੱਥੇ ਮਰਜ਼ੀ ਤੁਰਿਆ ਫਿਰ। ਤੇ ਕੁੱਤੇ ਫ- ਜਿਹੜੇ ਅਵਾਰਾ ਕੁੱਤੇ ਨੇ, ਇਹ ਸਾਡੇ ਘਰਾਂ 'ਚੋਂ ਪਾਲੇ ਹੋਏ ਕੁੱਤੇ ਆ, ਜਿਹਨੂੰ ਮਾਸ ਕਰਾਂ ਬਿਲਕੁਲ ਬੰਨ੍ਹ ਕੇ ਪਾਉਂਦੇ ਆ, ਜਦੋਂ ਮੁੜ ਕੇ ਆਪਦੇ ਬੱਚਿਆਂ ਨੂੰ ਪੈਣ ਲੱਗ ਪੈਂਦਾ, ਉਹਨੂੰ ਛੱਡ ਦਿੰਦੇ ਆ। ਇਹ ਆਏ ਵੀ ਹੈਗੇ ਆ ਪਿਛਲੇ ਮੱਕੀ ਦੇ ਸੀਜ਼ਨ ਤੇ ਆਏ ਆ ਜੀ, ਅੱਠ ਨੌਂ ਮਹੀਨੇ ਹੋ ਗਏ ਗਰੁੱਪ ਆਏ ਨੂੰ, ਤੇ ਕੁੱਤੇ ਬਹੁਤ ਭਿਆਨਕ ਆ ਜੀ, ਇਹਦਾ ਬਚਾਅ ਕਰ- ਹੋਣਾ ਚਾਹੀਦਾ। ਧੰਨਵਾਦ।
ਉਧਰ ਇਹ ਘਟਨਾ ਸਾਹਮਣੇ ਆਉਣ ਤੋਂ ਬਾਅਦ ਪਿੰਡ ਵਾਸੀਆਂ 'ਚ ਹੜਕੰਪ ਮਚ ਗਿਆ। ਮੌਕੇ ਤੇ ਵੱਡੀ ਭੀੜ ਇਕੱਠੀ ਹੋ ਗਈ ਅਤੇ ਪੁਲਿਸ ਨੂੰ ਇਸ ਪੂਰੇ ਮਾਮਲੇ ਦੀ ਸੂਚਨਾ ਦਿੱਤੀ ਗਈ, ਜਿਸ ਤੋਂ ਬਾਅਦ ਥਾਣਾ ਕਬੀਰਪੁਰ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ 'ਚ ਲਿਆ ਅਤੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ।
ਹਾਂਜੀ, ਅਹ ਭਾਜੀ, ਮੌਕੇ ਤੇ ਐਸਐਚਓ ਤੁਸੀਂ ਤੇ ਕੀ ਘਟਨਾ ਹੋਈ ਹੈ?
ਇੱਥੇ ਜੀ ਹੁਣੇ ਹੁਣੇ ਸਾਨੂੰ ਇਨਫੋਰਮ ਇਨਫੋਰਮੇਸ਼ਨ ਮਿਲੀ ਆ ਕਿ ਇੱਕ ਲੇਡੀ ਸੀ ਜਿਹਨੂੰ ਰਾਤੀ ਕੱਲ੍ਹ ਸ਼ਾਮ ਨੂੰ ਕੁੱਤਿਆਂ ਨੇ ਅ, ਖਾ ਲਿਆ ਤੇ ਉਹਦੀ ਡੈਥ ਹੋ ਗਈ ਆ। ਐਕਚੁਅਲੀ ਸਾਨੂੰ ਸਵੇਰੇ ਇਨਫੋਰਮ ਕੀਤਾ ਇਹਨਾਂ ਨੇ, ਘਟਨਾ ਕੱਲ੍ਹ ਸ਼ਾਮ ਦੀ ਆ। ਸਾਨੂੰ ਹੁਣੇ ਮਿਲਿਆ ਖਬਰ ਤੇ ਹੁਣੇ ਮੈਂ ਇੱਥੇ ਮੌਕੇ ਤੇ ਆ ਗਿਆ। ਤੇ ਇਹ ਤੋਂ ਪਹਿਲਾਂ ਵੀ ਇਹਨਾਂ ਦੇ ਦੱਸਣ ਮੁਤਾਬਕ, ਪਿੰਡ ਵਾਲਿਆਂ ਦੇ ਦੱਸਣ ਮੁਤਾਬਕ ਪਹਿਲਾਂ ਵੀ ਇੱਕ ਦੋ ਘਟਨਾਵਾਂ ਹੋਈਆਂ ਇੱਥੇ।
ਅ, ਦੱਸ ਰਹੇ ਕਿ ਅ, ਦੋ ਡੈਥ ਦੱਸ ਰਹੇ ਆ ਤੇ ਇੱਕ ਕਹਿੰਦੇ ਅ, ਬੱਚੇ ਡੈਥ ਹੋਈ, ਇੱਕ ਇਹਦੀ।
ਜੀ। ਹਾਂਜੀ, ਇੱਕ ਪਹਿਲਾਂ ਬੱਚੇ ਦੀ ਕਹਿੰਦੇ ਡੈਥ ਹੋਈ ਆ ਤੇ ਇੱਕ ਇਹ ਹੋਈ ਆ। ਤੇ ਅਸੀਂ ਕਰ ਰਹੇ ਇਹਦਾ ਅ, ਪ੍ਰਸ਼ਾਸਨ ਨਾਲ ਗੱਲ ਕਰ ਰਹੇ ਹਾਂ।
ਵਜ੍ਹਾ ਜਿਹੜੇ ਕੁੱਤੇ ਹੀ ਦੱਸ ਰਹੇ, ਕੁੱਤੇ ਨੋ ਨੋਚ ਕੇ ਖਾ
ਕੁੱਤੇ ਅਵਾਰਾ ਕੁੱਤੇ ਨੇ, ਕੋਈ ਅੱਡਾ ਰੂੜੀ ਇੱਥੇ ਨੇੜੇ ਤੇੜੇ, ਉੱਥੇ ਪੰਦਰਾਂ ਵੀਹ ਕੁੱਤੇ ਬੈਠਦੇ ਨੇ ਤੇ ਉਹ ਅ, ਅਕਸਰ ਅੱਜ ਕੱਲ੍ਹ ਇਨਸਾਨਾਂ ਨੂੰ ਵੱਢਣ ਲੱਗ ਪਏ ਆ। ਤੇ ਇਹਨਾਂ ਦਾ ਅਸੀਂ ਹੱਲ ਕਰਦੇ ਹਾਂ ਪ੍ਰਸ਼ਾਸਨ ਨਾਲ ਰਲ ਕੇ, ਐਸਡੀਐਮ ਸਾਹਿਬ ਕੋਲ ਜਾਂਦੇ ਹਾਂ ਅਸੀਂ ਵੀ, ਪਿੰਡ ਵਾਲੇ ਵੀ ਜਾਣਗੇ ਤੇ ਜੋ ਵੀ ਇਹਦਾ ਅ, ਹੱਲ ਆਊਗਾ, ਇਲਾਕਾ ਨਿਵਾਸੀਆਂ ਨੂੰ ਮੈਂ ਇਹ ਯਕੀਨ ਦਿਵਾਉਣਾ ਚਾਹੁੰਦਾ ਕਿ ਜਲਦ ਤੋਂ ਜਲਦ ਅਸੀਂ ਇਹਨਾਂ ਦਾ ਹੱਲ ਕਰਾਂਗੇ।
ਜਾਣਕਾਰੀ ਮੁਤਾਬਕ ਇਸ ਤੋਂ ਪਹਿਲਾਂ ਵੀ ਮ੍ਰਿਤਕ ਮਹਿਲਾ ਦੇ ਇੱਕ ਬੇਟੇ ਨੂੰ ਅਵਾਰਾ ਕੁੱਤਿਆਂ ਨੇ ਨੋਚ ਦਿੱਤਾ ਸੀ, ਜਿਸ ਕਾਰਨ ਉਸ ਦੀ ਮੌਤ ਹੋ ਗਈ ਸੀ ਅਤੇ ਹੁਣ ਮਹਿਲਾ ਤੇ ਵੀ ਅਵਾਰਾ ਕੁੱਤਿਆਂ ਨੇ ਹਮਲਾ ਕਰ ਦਿੱਤਾ। ਪਿੰਡ ਵਾਸੀਆਂ ਨੇ ਪ੍ਰਸ਼ਾਸਨ ਤੋਂ ਗੁਹਾਰ ਲਗਾਈ ਹੈ ਕਿ ਅਵਾਰਾ ਕੁੱਤਿਆਂ ਨੂੰ ਕਾਬੂ ਕੀਤਾ ਜਾਵੇ। ਕਪੂਰਥਲਾ ਤੋਂ ਕਸ਼ਮੀਰ ਪੜਾਲ, Central Punjab TV.